ਸਤਿ ਸ਼੍ਰੀ ਅਕਾਲ ਵੀ ਦੋਸਤੋ। ਸੋ ਅੱਜ ਦਾ ਸਫ਼ਰ ਯਾਨੀ ਕਿ ਸਾਡੀ ਪੈਦਲ ਯਾਤਰਾ ਹੈ ਚਾਂਦਪੁਰ ਰੁੜਕੀ ਤੋਂ ਸਿੱਧਾ ਆਪਾਂ ਜਾਵਾਂਗੇ ਅੱਜ ਸ਼੍ਰੀ khuralgarh ਸਾਹਿਬ ਵੱਲ ਨੂੰ। ਵੈਸੇ ਤਾਂ ਯਾਤਰਾ ਆਪਾਂ ਸਟਾਰਟ ਕਰਨੀ ਸੀ ਗੜਸ਼ੰਕਰ ਤੋਂ, ਬਟ ਕਿਉਂਕਿ ਮਾਰਨਿੰਗ ਟਾਈਮ ਆਪਾਂ ਨੂੰ ਗਰਾਊਂਡ ਜਾਣਾ ਪੈਂਦਾ ਹੈ, ਸੋ ਪਹਿਲਾਂ ਆਪਾਂ ਗਰਾਊਂਡ ਗਏ। ਗਰਾਊਂਡ 'ਚ ਐਕਸਰਸਾਈਜ਼ ਕਰਨ ਤੋਂ ਬਾਅਦ ਆਪਾਂ ਹੁਣ ਇੱਥੇ ਸਵਾ ਦਸ ਆਪਣਾ ਸਫ਼ਰ ਸਟਾਰਟ ਕੀਤਾ ਹੈ ਗੁਰਦੁਆਰਾ ਸਾਹਿਬ ਜੋ ਹੈ ਬਾਬਾ ਗੁਰਦਿੱਤਾ ਜੀ ਦਾ, ਪਿੰਡ ਚਾਂਦਪੁਰ ਰੁੜਕੀ ਤੋਂ। ਸੋ ਦੇਖਦੇ ਹਾਂ ਕਿੱਦਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਚਾਂਦਪੁਰ ਰੁੜਕੀ ਤੋਂ ਸ਼੍ਰੀ khuralgarh ਸਾਹਿਬ ਪਹੁੰਚਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਰਸਤੇ ਦੇ ਵੀ ਨਜ਼ਾਰੇ ਦਿਖਾਉਂਦੇ ਹਾਂ ਕਿ ਕਿੱਦਾਂ ਦੇ ਨੇ ਜੇ ਆਪਾਂ ਪੈਦਲ ਯਾਤਰਾ ਕਰਕੇ ਜਾਂਦੇ ਹਾਂ, ਕਿਉਂਕਿ ਗੱਡੀ ਦੇ ਵਿੱਚ ਜਾਂ ਬਾਈਕ ਤੇ ਤਾਂ ਬੰਦਾ ਉੜਦਾ ਉੜਦਾ ਲੰਘ ਜਾਂਦਾ ਹੈ। ਤੇ ਅੱਜ ਆਪਾਂ ਦੇਖਾਂਗੇ ਪੈਦਲ ਯਾਤਰਾ ਕਰਕੇ ਕਿ ਕਿੰਨਾ ਵਧੀਆ ਇੱਥੇ ਦਾ ਨਜ਼ਾਰਾ ਹੈ ਜਦੋਂ ਆਪਾਂ ਜਾਂਦੇ ਹਾਂ ਸ਼੍ਰੀ khuralgarh ਸਾਹਿਬ ਵੱਲ ਨੂੰ। ਤੇ ਆਪਾਂ ਪਹੁੰਚ ਚੁੱਕੇ ਹਾਂ ਸ਼ਿਵ ਮੰਦਿਰ ਪਿੰਡ ਚਾਂਦਪੁਰ ਰੁੜਕੀ ਦੇ, ਜੋ ਕਿ ਹੈ ਸ਼ੂਸ਼ੇਵਾਲ ਵਾਲੇ ਰੋਡ ਤੇ। ਤੇ ਦੇਖਦੇ ਹਾਂ ਸ਼ੂਸ਼ੇਵਾਲ ਤੇ ਟੋਰੋਵਾਲ ਆਪਾਂ ਕਿੰਨੀ ਦੇਰ 'ਚ ਪਹੁੰਚਦੇ ਹਾਂ। ਤੇ ਇਸ ਵਕਤ ਆਪਾਂ ਕ੍ਰੋਸ ਕਰ ਰਹੇ ਹਾਂ ਜੀ ਵਿਲੇਜ ਭੋਲੇਵਾਲ। ਭੋਲੇਵਾਲ ਵੀ ਸਾਡੇ ਇੱਕ ਦੋਸਤ ਦਾ ਵਿਲੇਜ ਹੈ, ਬਟ ਉਹ ਅੱਜ ਇੱਥੇ ਨਹੀਂ ਹੈ। ਸੋ ਵੈਸੇ ਤਾਂ ਆਪਾਂ ਉਹਨਾਂ ਨੂੰ ਮਿਲ ਕੇ ਜਾਣਾ ਸੀ, ਬਟ ਹੁਣ ਆਪਾਂ ਬਿਨਾਂ ਮਿਲੇ ਹੀ ਅੱਗੇ ਵਧਾਂਗੇ। ਸੋ ਅਗਲਾ ਪਿੰਡ ਆਏਗਾ ਟੋਰੋਵਾਲ ਤੇ ਆਲਮੋਸਟ ਆਪਾਂ ਮੇਰੇ ਹਿਸਾਬ ਨਾਲ ਪੰਜ ਕੁ ਮਿੰਟਾਂ 'ਚ ਹੀ ਜਿਹੜਾ ਆ ਚਾਂਦਪੁਰ ਰੁੜਕੀ ਤੋਂ ਭੋਲੇਵਾਲ ਪਹੁੰਚ ਗਏ ਆ, ਕਿਉਂਕਿ ਬਹੁਤ ਹੀ ਜ਼ਿਆਦਾ ਨਜ਼ਦੀਕ ਹੈ। ਚਲੋ ਅਗਲਾ ਪਿੰਡ ਦੇਖਦੇ ਹਾਂ ਕਿੰਨੀ ਦੇਰ 'ਚ ਅਸੀਂ ਉੱਥੇ ਪਹੁੰਚਦੇ ਹਾਂ। ਸੋ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਟੋਰੋਵਾਲ ਤੇ ਇੱਥੋਂ ਜਾਵਾਂਗੇ ਆਪਾਂ ਸ਼ੂਸ਼ੇਵਾਲ ਵੱਲ ਨੂੰ। ਚੌਧਰੀ ਸਾਹਿਬ ਨਾਲ ਨਾਲ। ਸੋ ਪੱਚੀ ਮਿੰਟਾਂ ਵਿੱਚ ਇੱਥੇ ਪਹੁੰਚ ਗਏ, ਦਸ ਚਾਲੀ ਹੋਏ ਆ ਅਜੇ, ਸਵਾ ਦਸ ਆਪਾਂ ਆਪਣਾ ਸਫ਼ਰ ਸਟਾਰਟ ਕੀਤਾ ਸੀ। ਸੋ ਦੇਖਦੇ ਹਾਂ ਹੁਣ ਆਪਾਂ ਜੋ ਇੱਕ ਇੱਥੇ ਸ਼ੂਸ਼ੇਵਾਲ ਕੋਲ ਬਾਪੂ ਕੁੰਭਦਾਸ ਦੀ ਇੱਕ ਸਥਾਨ ਹੈ, ਉੱਥੇ ਜਾ ਉਸ ਵੱਲ 'ਚ ਹੀ ਜਾਵਾਂਗੇ ਜਾਂ ਡਾਇਰੈਕਟ। ਆਪਾਂ ਨੇ ਇਹ ਸੋਚਿਆ ਹੈ ਕਿ ਆਪਾਂ ਸਿੱਧਾ ਨੈਣਵਾ ਵੱਲ 'ਚ ਹੀ ਜਾਵਾਂਗੇ, ਕਿਉਂਕਿ ਜੇ ਆਪਾਂ ਚੱਲਾਂਗੇ ਛੱਪੜੀ ਵੱਲ 'ਚ ਹੀ, ਸ਼ੂਸ਼ੇਵਾਲ ਵੱਲ 'ਚ ਹੀ, ਸਾਨੂੰ ਲਗਭਗ ਇੱਕ ਆਰ ਜ਼ਿਆਦਾ ਲੱਗਣਾ ਹੈ, ਕਿਉਂਕਿ ਆਪਾਂ ਛੱਪੜੀ ਵੀ ਰੁਕਾਂਗੇ ਥੋੜ੍ਹਾ ਟਾਈਮ ਫਿਰ। ਸੋ ਕਿਉਂਕਿ ਸਮਾਂ ਘੱਟ ਹੈ, ਇਸ ਲਈ ਆਪਾਂ ਸਿੱਧਾ ਤੈਅ ਕੀਤਾ ਹੈ ਕਿ ਆਪਾਂ ਨੈਣਵਾ ਵੱਲ 'ਚ ਹੀ ਸ਼੍ਰੀ khuralgarh ਸਾਹਿਬ ਜਾਵਾਂਗੇ। ਤੇ ਦੇਖ ਸਕਦੇ ਹੋ ਇਸ ਵੇਲੇ ਇਹ ਹੈ ਪਿੰਡ ਟੋਰੋਵਾਲ। ਸੋ ਆਪਾਂ ਇਸ ਵੇਲੇ ਆ ਨੈਣਵਾ ਵਾਲੀ ਚੜ੍ਹਾਈ ਤੇ, ਤੇ ਇੱਥੇ ਜਾਂਦੇ ਜਾਂਦੇ ਸਾਨੂੰ ਇੱਕ ਆਹ ਜਗ੍ਹਾ ਮਿਲੀ ਹੈ, ਦੇਖ ਸਕਦੇ ਹੋ ਸ਼ਹਿਦ ਕੱਢਿਆ ਜਾ ਰਿਹਾ ਹੈ ਸਾਹਮਣੇ ਬਿਲਕੁਲ। ਤੇ ਹੁਣ ਆਪਾਂ ਪਹੁੰਚੇ ਹਾਂ ਤਪ ਸਥਾਨ ਸੰਤ ਬਾਬਾ ਪ੍ਰੇਮਦਾਸ ਜੀ। ਇਹ ਜੋ ਹੈ ਨੈਣਵਾ ਵਾਲੀ ਬਿਲਕੁਲ ਜਿਹੜੀ ਚੜ੍ਹਾਈ ਹੈ ਪਹਿਲੀ, ਉਹਦੇ ਤੇ ਹੈ।
ਸੋ ਬਹੁਤ ਹੀ ਸੋਹਣੀ ਜਗ੍ਹਾ, ਸੋ ਬਹੁਤ ਹੀ ਸੋਹਣੀ ਲੋਕੇਸ਼ਨ ਇੱਕ ਨੈਣਵਾ ਵਾਲੀ ਚੜ੍ਹਾਈ ਤੇ। ਇਹ ਸਾਰਾ ਨੀਚੇ ਜਿਹੜਾ ਪੋਜੇ ਵਾਲਾ ਏਰੀਆ ਹੈ। ਇਹਦੇ ਵਿੱਚ ਆਪਾਂ ਹੁਣ ਪਹੁੰਚੇ ਹਾਂ ਬਹੁਤ ਹੀ ਸੋਹਣੀ ਜਗ੍ਹਾ ਤੇ, ਜਿੱਥੇ ਇਹ ਬਰਗਦ ਦਾ ਪੇੜ ਹੈ ਬਹੁਤ ਪੁਰਾਣਾ। ਸੋ ਆਪਾਂ ਦੇਖਣ ਲਈ ਹੁਣ ਜਾ ਰਹੇ ਹਾਂ ਅੰਦਰ ਨੂੰ, ਚੌਧਰੀ ਸਾਹਿਬ ਅੱਗੇ ਅੱਗੇ। ਸੋ ਇੱਕ ਅਲੱਗ ਹੀ ਨਜ਼ਾਰਾ ਦੋਸਤੋ, ਦੇਖੋ ਕਿੰਨਾ ਪੁਰਾਣਾ ਇਹ ਪੇੜ ਹੈ, ਦੇਖੋ ਡਬਲ। ਸੋ ਮੇਨ ਉਹ ਹੈ, ਔਰ ਇੱਧਰ ਵੀ ਦੇਖੋ ਇੱਕ ਵੱਖਰਾ ਨਜ਼ਾਰਾ। ਸੋ ਦੇਖੋ ਕਿਸ ਤਰੀਕੇ ਨਾਲ ਇੱਥੇ ਇਹ ਪਾਣੀ ਪੀਣ ਲਈ ਜਗ੍ਹਾ ਬਣਾਈ ਹੈ। ਸੋ ਆਪਾਂ ਬਿਲਕੁਲ ਉਸ ਪੇੜ ਦੇ ਨੀਚੇ ਆ ਚੁੱਕੇ ਹਾਂ। ਸੋ ਇਸ ਬਹੁਤ ਹੀ ਸੋਹਣੇ ਪੇੜ ਦੇ ਨੀਚੇ ਥੋੜਾ ਵਕਤ ਗੁਜ਼ਾਰਨ ਤੋਂ ਬਾਅਦ ਹੁਣ ਆਪਾਂ ਵਧਾਂਗੇ ਆਪਣੇ ਫਿਰ ਤੋਂ ਅਗਲੇ ਸਫ਼ਰ ਵੱਲ ਨੂੰ। ਚੌਧਰੀ ਸਾਹਿਬ ਦਾ ਕਹਿਣਾ ਹੈ ਜਿਹੜਾ ਅਸੀਂ ਉਹ ਜਿਹੜਾ ਬਰਗਦ ਦਾ ਪੇੜ ਸੀ ਜਿੱਥੋਂ ਅਸੀਂ ਆਏ ਆ, ਤੇ ਉਹ ਜਿਹੜਾ ਪਿੱਛੇ ਸੀ ਕਿ ਟਾਈਮ ਲਗਭਗ ਬਾਰਾਂ ਵੱਜ ਚੁੱਕੇ ਨੇ ਇਸ ਵੇਲੇ।
ਬਾਰਾਂ ਵੱਜ ਗਏ ਆ।
ਕਹਿੰਦਾ ਇੱਥੇ ਭੂਤਾਂ ਦਾ ਟਾਈਮ ਹੁੰਦਾ ਹੈ, ਤੇ ਕਿਤੇ ਇਦਾਂ ਨਾ ਹੋਵੇ ਕਿ ਇੱਥੇ ਸਾਨੂੰ ਭੂਤ ਲਟਕਦੇ ਦਿਖਣ ਲੱਗ ਪੈਣ। ਸੋ ਆਪਾਂ ਜਲਦੀ ਜਲਦੀ ਅੱਗੇ ਵੱਲ ਨੂੰ ਵਧੇ ਹਾਂ। ਸੋ ਤੇ ਜਦੋਂ ਵੀ ਆਪਾਂ ਕਦੀ ਬੀਤ ਏਰੀਆ ਚ ਆਉਂਦੇ ਹਾਂ, ਤੁਸੀਂ ਦੇਖੋਗੇ ਕਿ ਇੱਥੇ ਜਿਹੜੇ ਭੂਰੀ ਵਾਲੇ ਸੰਤ ਨੇ, ਉਹਨਾਂ ਨੇ ਜਿਹੜੇ ਇੱਥੇ ਜਾਨਵਰ ਘੁੰਮਦੇ ਨੇ ਜਾਂ ਪੰਛੀ ਹੁੰਦੇ ਨੇ, ਉਹਨਾਂ ਦੇ ਲਈ ਇਹ ਜਲ ਦਾ ਪ੍ਰਬੰਧ ਕੀਤਾ ਹੋਇਆ ਹੈ। ਤੇ ਥਾਂ ਥਾਂ ਤੇ ਇਦਾਂ ਦੀਆਂ ਕੁਛ ਜਗ੍ਹਾ ਪਾਣੀ ਭਰਨ ਲਈ ਬਣਾਈਆਂ ਹੋਈਆਂ ਨੇ, ਤੇ ਤੁਸੀਂ ਦੇਖ ਸਕਦੇ ਹੋ ਟੈਪ ਵੀ ਲੱਗੀ ਹੋਈ ਹੈ।
ਇਹ ਬਹੁਤ ਵਧੀਆ।
ਠੀਕ ਹੈ, ਬਹੁਤ ਵਧੀਆ ਉਪਰਾਲਾ ਹੈ ਉਹਨਾਂ ਦਾ ਇਹ। ਤੇ ਇਹ ਤੋਂ ਇਲਾਵਾ ਵੀ ਛੋਟੇ ਛੋਟੇ ਹੋਰ ਵੀ ਦਰਖਤਾਂ ਦੇ ਨਾਲ ਥੋੜੇ ਡੱਬੇ ਵਗੈਰਾ ਟੰਗੇ ਹੋਏ ਨੇ, ਜਿਨ੍ਹਾਂ 'ਚ ਪਾਣੀ ਹੁੰਦਾ ਹੈ ਤਾਂ ਕਿ ਪੰਛੀ ਉਹਦੇ ਵਿੱਚੋਂ ਪਾਣੀ ਪੀ ਸਕਣ। ਫਿਰ ਤੋਂ ਆਪਾਂ ਬਹੁਤ ਹੀ ਇੱਕ ਸੋਹਣੀ ਜਗ੍ਹਾ ਤੇ ਪਹੁੰਚੇ ਹਾਂ, ਤੇ ਇੱਥੇ ਇੱਦਾਂ ਇੱਕ ਛੋਟਾ ਜਿਹਾ ਇਹ ਰੂਮ ਵੀ ਬਣਿਆ ਹੋਇਆ। ਸੋ ਬਹੁਤ ਹੀ ਪਿਆਰੀ ਜਗ੍ਹਾ, ਦੇਖੋ ਕਿੰਨੀ ਜ਼ਿਆਦਾ ਸੋਹਣੀ ਜਗ੍ਹਾ ਇਹ ਵੀ ਝੌਂਪੜੀ। ਤੇ ਦਿਖਾਉਂਦੇ ਹਾਂ ਅੰਦਰ ਕੀ ਹੈ। ਤੇ ਅੰਦਰ ਤੁਸੀਂ ਦੇਖ ਸਕਦੇ ਹੋ ਕੁਛ ਘੜੇ ਤੇ ਇੱਕ ਬਰਮੀ ਲੱਗ ਰਹੀ ਹੈ, ਤੇ ਕੁਛ ਲੋਕਾਂ ਨੇ ਲੱਗਦਾ ਬੋਤਲਾਂ ਸਿੱਟੀਆਂ। ਕੋ ਕੋਈ ਵੀ ਜਗ੍ਹਾ ਲੋਕੀ ਛੱਡਦੇ ਨਹੀਂ ਖਰਾਬ ਕਰਨ ਤੋਂ। ਬਹੁਤ ਹੀ ਸੋਹਣੀ ਹਵਾ ਇੱਥੇ ਲੱਗ ਰਹੀ ਹੈ, ਬਹੁਤ ਹੀ ਸੋਹਣੀ।
ਸੋ ਬਹੁਤ ਹੀ ਸੋਹਣੀ ਲੋਕੇਸ਼ਨ ਇੱਕ ਤੁਸੀਂ ਦੇਖੋਗੇ। ਇੱਥੇ ਟੈਂਕੀਆਂ ਵੀ ਜਿਹੜੀਆਂ ਨੇ, ਉਹਨਾਂ ਨੂੰ ਵੀ ਇਦਾਂ ਢੱਕਿਆ ਹੋਇਆ ਉਹਨਾਂ ਨੇ। ਹੁਣ ਇਹ ਇੱਕ ਫਾਰਮ ਹਾਊਸ ਹੈ ਜਾਂ ਕੁਝ ਹੋਰ ਬਣਾਇਆ ਜਾਏਗਾ ਇੱਥੇ, ਤਾਂ ਹੁਣ ਹਾਲੇ ਬਾਅਦ ਵਿੱਚ ਪਤਾ ਲੱਗੇਗਾ। ਹਾਲੇ ਤਿਆਰੀ ਚੱਲ ਰਹੀ ਹੈ। ਇਹ ਜਾਂ ਤਾਂ ਕੋਈ ਹੌਲੀਡੇ ਡੈਸਟੀਨੇਸ਼ਨ ਬਣੇਗਾ, ਕੁਛ ਵੀ ਇਦਾਂ ਦਾ ਹੋਏਗਾ। ਸਾਡੇ ਹਿਸਾਬ ਨਾਲ ਇਹ ਇੱਕ ਕੋਈ ਰਿਜ਼ੋਰਟ ਹੈ ਤੇ ਜਿਹਦਾ ਕੰਮ ਹਾਲੇ ਚੱਲ ਰਿਹਾ ਹੈ। ਕਾਫੀ ਸੋਹਣੀ ਲੋਕੇਸ਼ਨ ਤੇ ਹੈ। ਪਹੁੰਚ ਚੁੱਕੇ ਹਾਂ ਹੁਣ ਆਪਾਂ ਪਿੰਡ ਨੈਣਵਾ ਤੇ ਇਹ ਸੀਗਾ ਮੇਨ ਰੋਡ ਜਿੱਧਰੋਂ ਅਸੀਂ ਆਏ ਸੀ। ਥੋੜੀ ਰਿਫਰੈਸ਼ਮੈਂਟ ਲਈ ਰੁਕੇ ਹਾਂ। ਸੋ ਅਸੀਂ ਆ ਇਸ ਵੇਲੇ ਨੈਣਵਾ 'ਚ ਤੇ ਰੁਕੇ ਹੋਏ ਆ। ਦੇਖੋ ਜੀਨੂ ਦੀ ਹੱਟੀ, ਤੇ ਇੱਥੇ ਸਾਹਮਣੇ ਹੀ ਹੈ ਸੀਵਾ ਮੋੜ, ਜਿੱਥੋਂ ਅਸੀਂ ਜਾਵਾਂਗੇ ਸ਼੍ਰੀ khuralgarh ਸਾਹਿਬ ਵੱਲ ਨੂੰ। ਤੇ ਬਸ ਆਹ ਕੁਛ ਖਰੀਦਿਆ ਅਸੀਂ ਆਪਣੀ ਰਿਫਰੈਸ਼ਮੈਂਟ ਦੇ ਲਈ।
ਮੈਂ ਵੀ ਬਣਾ ਦੇ।
ਆਹ ਦੇਖੋ ਜੀ ਸੀਵਾ। ਸੋ ਇਹ ਛੋਟੀ ਜਿਹੀ ਸੜਕ ਜਾਂਦੀ ਹੈ ਤੇ ਬਸ ਆਪਾਂ ਇਸ ਪਾਸੇ ਨੂੰ ਚੱਲ ਪਏ ਹਾਂ। ਸੋ ਮੰਜ਼ਿਲ ਹੁਣ ਲਗਭਗ ਡੇਢ ਘੰਟਾ ਦੂਰ ਹੈ। ਪਿੰਡਾਂ ਦਾ ਦੋਸਤੋ ਮਾਹੌਲ ਹੀ ਅਲੱਗ ਹੁੰਦਾ ਹੈ। ਦੇਖੋ
ਕਿੰਨੀ ਸ਼ਾਂਤੀ ਪਿੰਡਾਂ 'ਚ,
ਇੱਕ ਅਲੱਗ ਹੀ ਨਜ਼ਾਰਾ,
ਅਲੱਗ ਨਜ਼ਾਰਾ।
ਔਰ ਉੱਪਰੋਂ ਦੀ ਇਹ ਸਾਡਾ ਹੈ ਜੀ ਬੀਤ ਏਰੀਆ।
ਕੁਦਰਤੀ ਮਾਹੌਲ ਵਧੀਆ।
ਸੋ ਆਪਾਂ ਇਸ ਵੇਲੇ ਸੀਮਾ ਵਾਲੇ ਰੋਡ ਤੇ, ਅਸੀਂ ਹੈਬੋਵਾਲ ਤੇ ਵੀ ਜਾ ਸਕਦੇ ਸੀ ਬਟ ਉੱਧਰੋਂ ਆਪਾਂ ਨਹੀਂ ਗਏ, ਜ਼ਿਆਦਾ ਦੂਰ ਪੈਣਾ ਸੀ। ਤੁਸੀਂ ਦੇਖੋਗੇ ਇੱਥੇ ਸਾਰੇ ਬੀਤ ਏਰੀਆ ਦੇ ਵਿੱਚ ਦੇਖੋ ਕਿੱਦਾਂ ਬਾੜ ਲਗਾਈ ਹੋਈ ਹੈ, ਕਿਉਂਕਿ ਇੱਧਰ ਅਕਸਰ ਜਿਹੜੇ ਜੰਗਲੀ ਜਾਨਵਰ ਘੁੰਮਦੇ ਰਹਿੰਦੇ ਨੇ ਤੇ ਕਾਫੀ ਜਿਹੜੀ ਫਸਲ ਆ ਉਹ ਖਰਾਬ ਹੋ ਜਾਂਦੀ ਹੈ ਇੱਥੇ। ਮੈਕਸਿਮਮ ਇੱਥੇ ਹਰ ਖੇਤ ਦੇ ਆਲੇ ਦੁਆਲੇ ਇੱਦਾਂ ਜੋ ਬਾੜ ਹੈ ਲੱਗੀ ਹੋਈ ਮਿਲੇਗੀ ਤੁਹਾਨੂੰ। ਤੇ ਇਸ ਵੇਲੇ ਦੇਖੋ ਸਾਰੇ ਪਾਸੇ ਕਣਕ ਹੀ ਕਣਕ ਹੈ। ਤੇ ਇਸ ਟਾਈਮ ਅਸੀਂ ਹਾਂ ਪਿੰਡ ਸੀਵਾ ਦੇ ਵਿੱਚ ਤੇ ਇੱਥੋਂ ਲਗਭਗ khuralgarh ਸਾਹਿਬ ਜੋ ਹੈ ਉਹ ਪੰਜ ਕਿਲੋਮੀਟਰ ਹੈ ਤੇ ਆਲਮੋਸਟ ਸਾਨੂੰ ਇੱਕ ਘੰਟਾ ਹੋਰ ਲੱਗੇਗਾ ਤੇ ਲਗਭਗ ਇੱਕ ਵੱਜਣ ਵਾਲਾ ਹੈ। ਸੋ ਇਹਦਾ ਮਤਲਬ ਦੋ ਵਜੇ ਤੱਕ ਆਪਾਂ ਸ਼੍ਰੀ khuralgarh ਸਾਹਿਬ ਪਹੁੰਚ ਜਾਵਾਂਗੇ। ਤੇ ਅਜੇ ਅਸੀਂ ਸੀਵਾ ਪਿੰਡ ਦੇ ਵਿੱਚ ਹੀ ਹਾਂ। ਸੋ ਇਸ ਮੇਨ ਰੋਡ ਤੇ ਪਹੁੰਚੇ ਹਾਂ। ਜਿਹੜਾ ਇਹ ਸਿੱਧਾ ਹੈ ਰਸਤਾ, ਇਹ ਆਉਂਦਾ ਹੈ ਹੈਬੋਵਾਲ ਵੱਲੋਂ। ਅਸੀਂ ਜਾਵਾਂਗੇ ਇੱਧਰ ਨੂੰ ਜੋ ਕਿ ਜਾਂਦਾ ਹੈ ਕਾਲੇਵਾਲ ਤੇ ਸ਼੍ਰੀ khuralgarh ਸਾਹਿਬ ਵੱਲ। ਤੇ ਇਸ ਪਾਸੇ ਤੋਂ ਅਸੀਂ ਆਏ ਹਾਂ, ਇਸ ਛੋਟੀ ਸੜਕ ਤੋਂ, ਸਾਹਮਣੇ ਵਾਲੇ ਪਿੰਡ ਤੋਂ, ਮਤਲਬ ਨੈਣਵਾ ਤੋਂ। ਸੋ ਦੇਖਦੇ ਹਾਂ ਇੱਥੋਂ ਹੁਣ ਜਿਹੜਾ ਜੀ ਪੀ ਐਸ ਹੈ ਉਹ ਤਾਂ ਇੱਕ ਘੰਟਾ ਦਿਖਾ ਰਿਹਾ ਹੈ ਤੇ ਆਪਾਂ ਕਿੰਨੇ ਟਾਈਮ ਵਿੱਚ ਸ਼੍ਰੀ khuralgarh ਸਾਹਿਬ ਪਹੁੰਚਦੇ ਹਾਂ। ਚੁੱਕੇ ਹਾਂ ਜੀ ਹੁਣ ਬੀਤ ਦੇ ਅਗਲੇ ਪਿੰਡ, ਉਹ ਹੈਗਾ ਕਾਲੇਵਾਲ ਬੀਤ। ਕਾਲੇਵਾਲ ਕਿਉਂਕਿ ਇੱਕ ਗੜਸ਼ੰਕਰ ਦੇ ਕੋਲ ਹੋਰ ਹੈ ਕਾਲੇਵਾਲ ਲੱਲੀਆਂ, ਤੇ ਇਸੇ ਕਰਕੇ ਇਹਨੂੰ ਆਪਾਂ ਕਹਿੰਦੇ ਹਾਂ ਕਾਲੇਵਾਲ ਬੀਤ। ਸੋ ਕੁਛ ਇੱਦਾਂ ਦਾ ਇੱਥੇ ਏਰੀਆ ਹੈ।
ਸੋ ਇੱਥੋਂ ਸ਼੍ਰੀ khuralgarh ਸਾਹਿਬ ਲਗਭਗ ਤਿੰਨ ਕਿਲੋਮੀਟਰ ਹੈ ਤੇ ਆਲਮੋਸਟ ਤਿੰਨ ਕਿਲੋਮੀਟਰ ਨੂੰ ਸਾਨੂੰ ਅੱਧਾ ਘੰਟਾ ਜਾਂ ਚਾਲੀ ਮਿੰਟ ਲੱਗਣਗੇ। ਚੌਧਰੀ ਸਾਹਿਬ ਫਿਰ ਤੋਂ ਰਿਫਰੈਸ਼ਮੈਂਟ ਲਈ ਗਏ ਨੇ, ਸੋ ਨਿੰਬੂ ਪਾਣੀ ਸ਼ਾਇਦ ਲਵਾਂਗੇ। ਰਿਫਰੈਸ਼ਮੈਂਟ ਦੇ ਨਾਂ ਤੇ ਆਪਾਂ ਲਿਆ ਹੈ ਲਾਹੌਰੀ ਜ਼ੀਰਾ। ਚੌਧਰੀ ਸਾਹਿਬ ਪੂਰੀ ਸਪੀਡ ਨਾਲ ਲਾਹੌਰੀ ਜੀਰਾ ਪੀ ਰਹੇ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਆਪਾਂ ਨਾਲ ਕੋਈ ਪਾਣੀ ਦੀ ਬੋਟਲ ਕੁਛ ਨਹੀਂ ਲੈ ਕੇ ਆਏ। ਹਾਲਾਂਕਿ ਬਹੁਤ ਹੀ ਜ਼ਿਆਦਾ ਪਿਆਸ ਅਜੇ ਨਹੀਂ ਲੱਗ ਰਹੀ ਹੈ, ਓਵਰਆਲ ਠੀਕ ਹੈ। ਤੇ ਕੁਛ ਇੱਦਾਂ ਦਾ ਨਜ਼ਾਰਾ ਹੈ ਇੱਥੇ ਕਾਲੇ ਅਲਬੀਰ ਦਾ, ਤੇ ਸਾਹਮਣੇ ਹਿਮਾਚਲ ਵਾਲਾ ਏਰੀਆ ਨੀਚੇ ਵੱਲ ਨੂੰ, ਉਸ ਪਾਸੇ ਨੂੰ ਵੀ ਥੋੜ੍ਹਾ ਆਪਾਂ ਜਾਵਾਂਗੇ। ਤੇ ਫਾਈਨਲੀ ਆਪਾਂ ਪਹੁੰਚਣ ਵਾਲੇ ਹਾਂ ਸ਼੍ਰੀ khuralgarh ਸਾਹਿਬ ਤੇ ਆਪਾਂ ਇਸ ਵੇਲੇ ਹਾਂ ਪਿੰਡ Khurali ਦੇ ਵਿੱਚ।
ਭਾਗ ਲਾ ਗਿਆ ਇਹੋ ਸੰਗ ਸਾਧੂਆਂ ਦਾ, ਮੇਰੀ ਕੱਖਾਂ।
ਹੂੰ ਤੇ ਉਹ ਪੈਦਲ ਯਾਤਰਾ ਕਰਦੇ ਕਰਦੇ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ khuralgarh ਸਾਹਿਬ, ਤਪ ਸਥਾਨ Sri Guru Ravidas Ji. ਤੇ ਆਲਮੋਸਟ ਸਾਨੂੰ ਇੱਥੇ ਆਉਣ ਲਈ ਸਾਢੇ ਤਿੰਨ ਘੰਟੇ ਲੱਗੇ ਨੇ ਚਾਂਦਪੁਰ ਰੁੜਕੀ ਤੋਂ। ਤੇ ਬਸ ਹੁਣ ਆਪਾਂ ਦਰਸ਼ਨਾਂ ਦੇ ਲਈ ਅੰਦਰ ਜਾ ਰਹੇ ਹਾਂ। ਕਾਫੀ ਰਸ਼ ਹੈ ਅੱਜ ਕਿਉਂਕਿ ਸੰਡੇ ਹੈ।
ਆਓ ਗੁਰੂ ਕੇ ਪਿਆਰਿਓ, ਸਾਰੀਆਂ ਸੰਗਤਾਂ ਆਰਤੀ ਦੇ ਵਿੱਚ ਹਾਜ਼ਰੀ ਭਰੀਏ, ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਿਓ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ।
ਤੇ ਜੇ ਇਤਿਹਾਸ ਦੀ ਗੱਲ ਕਰੀਏ ਤਾਂ Sri Guru Ravidas Ji ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਆਪਣੇ ਜਨਮ ਸਥਾਨ ਸੀਰ ਗੋਵਰਧਨਪੁਰ, ਬਨਾਰਸ, ਕਾਸ਼ੀ ਜੋ ਕਿ ਯੂਪੀ ਦੇ ਵਿੱਚ ਹੈ, ਉੱਥੋਂ ਪੈਦਲ ਚੱਲਦੇ ਹੋਏ ਲੁਧਿਆਣਾ ਹੁੰਦੇ ਹੋਏ ਇੱਥੇ ਪਹੁੰਚੇ ਸਨ। ਤੇ ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਉਹਨਾਂ ਦੀਆਂ ਸੇਵਿਕਾਵਾਂ ਭਗਤ ਮੀਰਾ ਬਾਈ, ਝਾਲਾ ਬਾਈ ਤੇ ਭਾਨਵਤੀ ਜੀ ਵੀ ਨਾਲ ਹੀ ਸਨ। ਤੇ ਗੁਰੂ ਸਾਹਿਬ ਇਸ ਸਥਾਨ ਤੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਠਹਿਰੇ ਸਨ।
ਤੇ ਹਮੇਸ਼ਾ ਇੱਥੇ ਪ੍ਰਭੂ ਦਾ ਨਾਮ ਸਿਮਰਨ ਕਰਦੇ ਰਹਿੰਦੇ ਸਨ। ਸੋ ਬਹੁਤ ਸਾਰੇ ਜਿਹੜੇ ਇੱਥੇ ਲੋਕ ਰਹਿੰਦੇ ਸੀ, ਉਹ ਗੁਰੂ ਸਾਹਿਬ ਦੇ ਸੇਵਕ ਬਣ ਗਏ। ਇੱਥੇ ਤੱਕ ਕਿ ਜਿਹੜਾ ਰਾਜਾ ਬੈਣ ਸੀ, ਜੋ ਕਿ ਗੁਰੂ ਸਾਹਿਬ ਨਾਲ ਈਰਖਾ ਕਰਦਾ ਸੀ ਤੇ ਉਹਨਾਂ ਨੂੰ ਚੱਕੀ ਚਲਾਉਣ ਦੀ ਸਜ਼ਾ ਵੀ ਦਿੱਤੀ ਸੀ, ਤਾਂ ਉਹ ਵੀ ਗੁਰੂ ਸਾਹਿਬ ਦਾ ਭਗਤ ਬਣ ਗਿਆ, ਕਿਉਂਕਿ ਗੁਰੂ ਸਾਹਿਬ ਤਾਂ ਖੁਦ ਭਗਤੀ ਚ ਲੀਨ ਰਹਿੰਦੇ ਸੀ ਤੇ ਚੱਕੀ ਜਿਹੜੀ ਸੀ ਖੁਦ ਬ ਖੁਦ ਚੱਲਦੀ ਰਹਿੰਦੀ ਸੀ। ਇਸ ਸਥਾਨ ਤੇ ਉੱਤੇ ਉਹ ਚੱਕੀ ਵੀ ਹੈ ਤੇ ਉਹ ਵੱਟੇ ਵੀ ਜਿਹੜੇ ਉਸ ਸਮੇਂ ਵਰਤੇ ਜਾਂਦੇ ਸਨ ਅਨਾਜ ਤੋਲਣ ਲਈ। ਤੇ ਜਿਸ ਸਥਾਨ ਤੇ ਗੁਰੂ ਸਾਹਿਬ ਦਾ ਇਹ ਤਪ ਸਥਾਨ ਸੁਸ਼ੋਭਿਤ ਹੈ, ਇਸ ਸਥਾਨ ਤੇ ਉਹਨਾਂ ਦੇ ਦੋ ਸਿੱਖ ਰਿਹਾ ਕਰਦੇ ਸਨ, ਜੋ ਕਿ ਸਗੇ ਭਰਾ ਸਨ, ਬਾਬਾ ਧੰਨਾ ਸੂਦ ਜੀ ਤੇ ਬਾਬਾ ਦੇਵਿਆ ਸੂਦ ਜੀ। ਤੇ ਇਹ ਹੈ ਜੀ ਉਹ ਚੱਕੀ ਜਿਹੜੀ ਕਿ ਗੁਰੂ ਸਾਹਿਬ ਦੀ ਸ਼ਕਤੀ ਨਾਲ ਖੁਦ ਬ ਖੁਦ ਚੱਲਦੀ ਰਹਿੰਦੀ ਸੀ। ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਚੱਕੀ ਦੇ ਕੋਲ ਉਹ ਪੱਥਰ ਪਏ ਨੇ ਜਿਨ੍ਹਾਂ ਨਾਲ ਅਨਾਜ ਤੋਲ ਕੇ ਗੁਰੂ ਸਾਹਿਬਾਨ ਗਰੀਬਾਂ ਨੂੰ ਦਿਆ ਕਰਦੇ ਸਨ। ਤੇ ਇਹ ਜੋ ਦੋ ਸਮਾਧਾਂ ਨੇ, ਇਹ ਨੇ ਬਾਬਾ ਧੰਨਾ ਸੂਦ ਜੀ ਦੀਆਂ ਤੇ ਬਾਬਾ ਦੇਵਿਆ ਸੂਦ ਜੀ ਦੀਆਂ, ਜੋ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਰਮ ਸੇਵਕ ਸੀ। ਤੇ ਇਸ ਸਥਾਨ ਤੋਂ ਤਿੰਨ ਕਿਲੋਮੀਟਰ ਦੂਰ ਇੱਕ ਹੋਰ ਸਥਾਨ ਹੈ ਜਿਸ ਨੂੰ ਕਹਿੰਦੇ ਨੇ ਸ਼੍ਰੀ ਚਰਨ ਛੋਹ ਗੰਗਾ, ਜੋ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਪ੍ਰਗਟ ਕੀਤੀ ਸੀ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ, ਕਿਉਂਕਿ ਇਸ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਮੀ ਸੀ। ਤੇ ਇਹ ਉਹ ਸਥਾਨ ਹੈ ਜਿੱਥੇ ਬੈਠ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਸਨ। ਸ਼੍ਰੀ khuralgarh ਸਾਹਿਬ ਆ ਕੇ ਬਹੁਤ ਹੀ ਵਧੀਆ ਦਰਸ਼ਨ ਹੋਏ, ਜ਼ਿਆਦਾ ਟਾਈਮ ਤਾਂ ਨਹੀਂ ਲੱਗਾ ਅੰਦਰ। ਇੱਥੇ ਆਪਾਂ ਦਰਸ਼ਨ ਕੀਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਤਪ ਸਥਾਨ ਹੈ ਉਹਦੇ, ਤੇ ਉਹਨਾਂ ਦੁਆਰਾ ਜਿਹੜੀ ਵਰਤੀ ਗਈ ਚੱਕੀ ਸੀ ਤੇ ਜੋ ਵੱਟੇ ਉਹ ਯੂਜ਼ ਕਰਦੇ ਸੀ ਇੱਥੇ ਅਨਾਜ ਤੋਲਣ ਦੇ ਲਈ ਉਹ। ਤੇ ਹੁਣ ਆਪਾਂ ਵਧਾਂਗੇ ਅੱਗੇ ਚਰਨ ਛੋਹ ਗੰਗਾ ਵੱਲ ਨੂੰ, ਦੇਖਦੇ ਹਾਂ ਪੈਦਲ ਜਾਣ ਤੇ ਕਿੰਨਾ ਟਾਈਮ ਲੱਗਦਾ ਹੈ ਉੱਥੇ। ਹੈ ਰਿਫਰੈਸ਼ਮੈਂਟ ਟਾਈਮ ਤੇ ਹੁਣ ਆਪਾਂ ਲਵਾਂਗੇ ਗੰਨੇ ਦਾ ਰਸ। ਸਾਡੇ ਚੌਧਰੀ ਦਾ ਪੂਰਾ ਮੁਆਇਨਾ ਕਰਦੇ ਹੋਏ ਕੋਲ ਸ਼੍ਰੀ khuralgarh ਸਾਹਿਬ ਦੇ ਕੋਲ ਹੈ ਇਹ Sri Guru Ravidas Ji ਮੈਮੋਰੀਅਲ ਕੰਪਲੈਕਸ ਦੇ ਅੰਦਰ ਹੈ ਮੀਨਾਰੇ ਬੇਗਮਪੁਰਾ। ਕਿਉਂਕਿ ਸਾਡੇ ਕੋਲ ਸਮਾਂ ਥੋੜ੍ਹਾ ਹੈ, ਕਿਉਂਕਿ ਆਪਾਂ ਪੈਦਲ ਆਏ ਹਾਂ ਤੇ ਆਪਾਂ ਨੇ ਪਹੁੰਚਣਾ ਹੈ ਸ਼੍ਰੀ ਚਰਨ ਛੋਹ ਗੰਗਾ, ਤੇ ਉਸ ਪਾਸੇ ਜਾਣ ਲਈ ਵੀ ਕਾਫੀ ਟਾਈਮ ਲੱਗੇਗਾ। ਸੋ ਇਸੇ ਲਈ ਆਪਾਂ ਅੰਦਰ ਨਹੀਂ ਜਾਵਾਂਗੇ ਤੇ ਡਾਇਰੈਕਟਲੀ ਸਾਹਮਣੇ ਵੱਲ ਨੂੰ ਵਧਾਂਗੇ। ਤੇ ਆਪਾਂ ਜਾ ਰਹੇ ਹਾਂ ਬੱਸੀ ਬਸਤੀ ਵੱਲ 'ਚ ਹੀ ਹੁੰਦੇ ਹੋਏ ਚਰਨ ਛੋਹ ਗੰਗਾ ਵੱਲ, ਤੇ ਇਹ ਰਸਤਾ ਸਾਨੂੰ ਲੈ ਕੇ ਜਾਏਗਾ ਝੁੰਗੀਆਂ ਗੜ੍ਹਸ਼ੰਕਰ ਵੱਲ ਨੂੰ, ਤੇ ਅਸੀਂ ਆਏ ਹਾਂ ਇਸ ਪਾਸੇ ਤੋਂ ਤੇ ਪਹੁੰਚ ਚੁੱਕੇ ਹਾਂ ਬੱਸੀ ਬਸਤੀ, ਜਿੱਥੋਂ ਆਪਾਂ ਜਾਵਾਂਗੇ ਚਰਨ ਛੋਹ ਗੰਗਾ ਵੱਲ ਨੂੰ। ਤੇ ਇਸ ਤੋਂ ਇਲਾਵਾ ਆਪਾਂ ਜਾ ਸਕਦੇ ਹਾਂ ਬਾਥੜੀ, ਉਨਾ ਤੇ ਨੰਗਲ ਵੱਲ ਨੂੰ। ਸੋ ਇਹੀ ਵਾਲਾ ਰੋਡ ਹੈ ਇਹ।
ਸੋ ਅਸੀਂ ਬੱਸੀ ਬਸਤੀ ਹੁਣ ਲੰਘ ਆਏ ਹਾਂ ਤੇ ਪਹੁੰਚਣ ਵਾਲੇ ਹਾਂ ਚਰਨ ਛੋਹ ਗੰਗਾ। ਸੋ ਨੀਚੇ ਅਸੀਂ ਦੇਖ ਸਕਦੇ ਹਾਂ, ਵਿਜ਼ੀਬਲ ਵੀ ਹੈ ਥੋੜਾ। ਤੇ ਇਸ ਪਾਸੇ ਜਾਣਾ ਹੈ, ਦਸ ਮਿੰਟ ਹੀ ਲੱਗਣਗੇ ਸ਼ਾਇਦ ਇੱਥੇ ਤੱਕ। ਤੇ ਇਸ ਪਾਸੇ ਇੱਕ ਹੋਰ ਨਜ਼ਾਰਾ ਹੈ, ਇਸ ਪਾਸੇ ਮਾਤਾ ਨੈਣਾ ਦੇਵੀ ਵਾਲਾ ਪਰਬਤ ਵੀ ਜਿਹੜਾ ਹੈ ਉਹ ਵੀ ਦਿਖ ਰਿਹਾ ਹੈ। ਦੋਸਤੋ, ਇੱਕ ਵੱਖਰਾ ਨਜ਼ਾਰਾ, ਆਪਾਂ ਜਾ ਰਹੇ ਸੀ ਚਰਨ ਛੋਹ ਗੰਗਾ ਵੱਲ ਨੂੰ ਤੇ ਇੱਥੇ ਹਿਮਾਚਲ ਤੇ Punjab ਦਾ ਇੱਕ ਵੱਖਰਾ ਹੀ ਵਿਊ ਹੈ। ਤੇ ਇਸ ਜਗ੍ਹਾ ਤੋਂ ਦੇਖੋ ਪੂਰਾ ਨੰਗਲ ਦਿਖਦਾ ਹੈ। ਇਹ ਜਿਹੜੀ ਫਰਟੀਲਾਈਜ਼ਰ ਫੈਕਟਰੀ ਹੈ ਸ਼ਾਇਦ ਉਹ ਹੈ ਨੰਗਲ ਦੀ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ। ਤੇ ਇਹ ਸਾਡੇ ਚੌਧਰੀ ਸਾਹਿਬ ਅੱਗੇ ਅੱਗੇ। ਅਸੀਂ ਜਾ ਤਾਂ ਰਹੇ ਹਾਂ ਪਰ ਹਲੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਵਾਪਸ ਕਿੱਦਾਂ ਆਪਾਂ ਆਵਾਂਗੇ। ਚਲੋ, ਪਰ ਨਜ਼ਾਰੇ ਤਾਂ ਜੋ ਹੈ ਇੱਥੇ ਦੇ ਉਹ ਆਪਾਂ ਕੈਦ ਕਰ ਲਏ ਨੇ। ਤੇ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਸ਼੍ਰੀ ਚਰਨ ਛੋਹ ਗੰਗਾ ਜੋ ਹੈ ਉਸ ਸਥਾਨ ਤੇ ਨੇੜੇ ਬਿਲਕੁਲ ਤੁਸੀਂ ਦੇਖ ਸਕਦੇ ਹੋ। ਜਿਹੜੀ ਚਰਨ ਛੋਹ ਗੰਗਾ ਹੈ ਉਹ ਇਸ ਪਾਸੇ ਹੈ। ਤੇ ਫਾਈਨਲੀ ਪਹੁੰਚ ਚੁੱਕੇ ਹਾਂ ਸ਼੍ਰੀ ਚਰਨ ਛੋਹ ਗੰਗਾ ਤੇ ਇਹ ਤੁਸੀਂ ਦੇਖ ਸਕਦੇ ਹੋ ਉਹ ਸਥਾਨ ਜਿੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਆਏ ਸੀ। ਤੇ ਫਾਈਨਲੀ ਆਪਾਂ ਸ਼੍ਰੀ ਚਰਨ ਛੋਹ ਗੰਗਾ ਦੇ ਦਰਸ਼ਨ ਕਰ ਲਏ ਨੇ ਤੇ ਬਸ ਹੁਣ ਸਾਡੀ ਘਰ ਵੱਲ ਨੂੰ ਵਾਪਸੀ ਹੋਵੇਗੀ ਇੱਥੋਂ। ਤੇ ਆਲਮੋਸਟ ਚਾਰ ਵੱਜਣ ਵਾਲੇ ਨੇ ਤੇ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਹੁਣ ਘਰ ਪਹੁੰਚਾਂਗੇ। ਸੋ ਬਹੁਤ ਹੀ ਵਧੀਆ ਦੋਸਤੋ ਇੱਥੇ ਦੇ ਦਰਸ਼ਨ ਹੋਏ ਸਾਨੂੰ। ਸੋ ਦੋਸਤੋ, ਸਾਡੀ ਜਿਹੜੀ ਇਹ ਯਾਤਰਾ ਸੀ ਸ਼੍ਰੀ khuralgarh ਸਾਹਿਬ ਦੀ ਬਹੁਤ ਹੀ ਵਧੀਆ ਰਹੀ। ਸੋ ਬਹੁਤ ਹੀ ਖੁੱਲ੍ਹੇ ਦਰਸ਼ਨ ਹੋਏ। ਅਸੀਂ khuralgarh ਸਾਹਿਬ ਵੀ ਗਏ ਤੇ ਉਸ ਤੋਂ ਬਾਅਦ ਸ਼੍ਰੀ ਚਰਨ ਛੋਹ ਗੰਗਾ ਵੱਲ ਵੀ ਗਏ ਤੇ ਉਹਦੇ ਤੋਂ ਬਾਅਦ ਜਿਹੜਾ ਫੋਨ ਸੀ ਉਹ ਬੰਦ ਹੋ ਗਿਆ ਸੀ, ਸੋ ਕੋਈ ਰਿਕਾਰਡਿੰਗ ਉਹਦੇ ਤੋਂ ਬਾਅਦ ਨਹੀਂ ਕਰ ਪਾਏ ਆਪਾਂ।
ਤੇ ਓਵਰਆਲ ਸਾਡੀ ਯਾਤਰਾ ਬਹੁਤ ਹੀ ਵਧੀਆ ਰਹੀ। ਜੇ ਅਸੀਂ ਕਹੀਏ ਕਿ ਬਹੁਤ ਥਕਾਨ ਹੋ ਗਈ ਸੀ ਸਾਨੂੰ, ਬਹੁਤ ਜ਼ਿਆਦਾ ਤੁਰ ਲਏ, ਤਾਂ ਇੱਦਾਂ ਦਾ ਕੁਛ ਨਹੀਂ ਸੀ। ਦੇਖੋ, ਅੱਜ ਮੈਂ ਆਪਣੇ ਕੰਮ ਤੇ ਵੀ ਆ ਚੁੱਕਾ ਹਾਂ। ਰਾਤ ਨੂੰ ਵੀ ਬਹੁਤ ਹੀ ਵਧੀਆ ਨੀਂਦ ਆਈ ਸਾਨੂੰ। ਤੋ ਦੋਸਤੋ, ਤੁਹਾਨੂੰ ਜੇ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅੱਗੇ ਵੀ ਇੱਦਾਂ ਦੇ ਹੋਰ ਬਹੁਤ ਸਾਰੇ ਸਫ਼ਰ ਦੀਆਂ ਵੀਡੀਓਜ਼ ਮੈਂ ਲੈ ਕੇ ਆਉਂਦਾ ਰਵਾਂਗਾ, ਜਾਂ ਪੈਦਲ ਯਾਤਰਾ ਜਾਂ ਕਿਤੇ ਬਾਈਕ ਤੇ ਆਉਣਾ ਜਾਣਾ। ਸੋ ਬਣੇ ਰਹੋ ਇਸ ਚੈਨਲ ਤੇ, ਕਰ ਲਿਓ ਇਸ ਚੈਨਲ ਨੂੰ ਸਬਸਕ੍ਰਾਈਬ। ਸੋ ਮਿਲਦੇ ਹਾਂ ਅਗਲੇ ਸਫ਼ਰ ਤੇ।